ਆ ਹਾਂਜੀ ਬਾਈ, ਇਸ ਵੀਰ ਹਰਜਿੰਦਰ ਸਿੰਘ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੀਰ ਤੋਂ ਅਮਰੀਕਾ ਦੇ ਵਿੱਚ ਐਕਸੀਡੈਂਟ ਹੋਣ ਦੇ ਕਾਰਨ ਅਮਰੀਕਾ ਦੀ ਸਰਕਾਰ ਨੇ ਇਸ ਵੀਰ ਨੂੰ ਪੰਜਾਹ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਕਾਰਨ ਦੇਸਾਂ ਵਿਦੇਸਾਂ ਦੇ ਵਿੱਚ ਸਾਰੇ ਰਹਿੰਦੇ ਪੰਜਾਬੀ ਵੀਰ ਅਤੇ ਹੋਰ ਵੀਰਾਂ ਨੇ ਇਸ ਵੀਰ ਦੀ ਬਹੁਤ ਹੀ ਜ਼ਿਆਦਾ ਰੱਜ ਕੇ ਸਪੋਰਟ ਕੀਤੀ ਹੈ। ਹਰਜਿੰਦਰ ਸਿੰਘ ਵੀਰ ਦੇ ਹੱਕ ਦੇ ਵਿੱਚ ਇੱਕ ਗੋਰੇ ਨੇ ਵੀਡੀਓ ਪਾ ਕੇ ਅਮਰੀਕਾ ਦੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਐਕਸੀਡੈਂਟ ਕਾਰਨ ਜਿਹੜੇ ਵਿਅਕਤੀ ਮਰੇ ਹਨ, ਉਹਨਾਂ ਦੀ ਰਿਪੋਰਟ ਜਨਤਕ ਨਹੀਂ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸ਼ਰਾਬ ਵਗੈਰਾ ਪੀਤੀ ਹੋ ਸਕਦੀ ਹੈ, ਜਿਸ ਕਾਰਨ ਉਹਨਾਂ ਤੋਂ ਤਿੰਨ ਸੌ ਮੀਟਰ ਤੋਂ ਬ੍ਰੇਕ ਨਹੀਂ ਲੱਗੇ। ਸਾਰਾ ਇਲਜ਼ਾਮ ਟਰੱਕ ਡਰਾਈਵਰ ਤੇ ਨਹੀਂ ਲਗਾਇਆ ਜਾ ਸਕਦਾ। ਐਕਸੀਡੈਂਟ ਦੇ ਵਿੱਚ ਤਿੰਨ ਜਣੇ ਮਰੇ ਹਨ, ਉਹਨਾਂ ਦੀ ਰਿਪੋਰਟ ਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਉਹਨਾਂ ਦੀ ਰਿਪੋਰਟ ਲੋਕਾਂ ਤੱਕ ਪਹੁੰਚਣੀ ਚਾਹੀਦੀ। ਇਸ ਗੋਰੇ ਨੇ ਵੀਰ ਦੇ ਹੱਕ ਦੇ ਵਿੱਚ ਅਮਰੀਕਾ ਦੀ ਸਰਕਾਰ ਤੋਂ ਮੰਗ ਕੀਤੀ ਹੈ, ਜੋ ਕਿ ਬਹੁਤ ਵਧੀਆ ਗੱਲ ਹੈ। ਇਸ ਗੋਰੇ ਦੀ ਸੋਚਣ ਵਾਲੀ ਗੱਲ ਇਹ ਹੈ ਕਿ ਤਿੰਨ ਸੌ ਮੀਟਰ ਤੋਂ ਗੱਡੀ ਸੰਭਲੀ ਕਿਉਂ ਨਹੀਂ ਤੇ ਉਸ ਗੱਡੀ ਦੇ ਬ੍ਰੇਕ ਕਿਉਂ ਨਹੀਂ ਲੱਗੇ। ਦੋਸਤੋ, ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।